ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਾਂਗੇ pr 126 variety ਦੇ ਬਾਰੇ, ਕਿਉਂਕਿ ਪਿਛਲੇ ਸਾਲਾਂ 'ਚ ਵੀ ਜਿਹੜੀ pr 126 variety top 'ਤੇ ਰਹੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਕਿਸਾਨ ਭਰਾ ਇਹਨੂੰ ਪਸੰਦ ਕਰਦੇ ਹੈ ਤੇ ਘੱਟ ਸਮੇਂ ਦੇ ਵਿੱਚ ਆਪਾਂ ਇਸ ਵੈਰਾਈਟੀ ਤੋਂ ਵੱਧ ਝਾੜ, ਦੂਜੀਆਂ ਕਿਸਮਾਂ ਨਾਲੋਂ ਵੀ ਆਪਾਂ ਵੱਧ ਝਾੜ ਲੈ ਸਕਦੇ ਹਾਂ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ pr 126 variety ਤੋਂ ਆਪਾਂ ਵੱਧ ਝਾੜ ਕਿਵੇਂ ਲੈ ਸਕਦੇ ਹੈ, ਕਦੋਂ ਆਪਾਂ ਇਹਨੂੰ ਆਪਣੇ ਖੇਤ ਦੇ ਵਿੱਚ ਲਾਉਣਾ ਹੈ ਤੇ ਕਦੋਂ ਆਪਾਂ ਇਹਦੀ ਜਿਹੜੀ ਪਨੀਰੀ ਦੀ ਆਪਾਂ ਬਿਜਾਈ ਕਰਨੀ ਹੈ ਤੇ ਕਿੰਨੇ ਦਿਨਾਂ ਦੀ ਜਿਹੜੀ ਪਨੀਰੀ ਆਪਾਂ ਖੇਤ ਦੇ ਵਿੱਚ ਲਾਉਣੀ ਹੈ। ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗੇ, ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੀ ਆਪਾਂ ਪਿਛਲੇ ਸਾਲਾਂ ਦੇ ਵਿੱਚ ਇਸ ਕਿਸਮ ਦੇ ਵਿੱਚ ਗਲਤੀਆਂ ਕੀਤੀਆਂ ਏ, ਇਸ ਵਾਰ ਜੇ ਆਪਾਂ ਉਹ ਗਲਤੀਆਂ ਤੋਂ ਬਚੀਏ ਤੇ ਆਪਾਂ pr 126 ਤੋਂ ਚੰਗਾ ਝਾੜ ਲੈ ਸਕੀਏ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, pr 126 ਜਿਹੜੀ ਵੈਰਾਈਟੀ ਹੈ ਇਹ ਪੰਜਾਬ ਯੂਨੀਵਰਸਿਟੀ ਦੀ ਵੈਰਾਈਟੀ ਹੈ ਤੇ ਘੱਟ ਸਮੇਂ ਦੇ ਵਿੱਚ ਵੱਧ ਝਾੜ ਦਿੰਦੀ ਹੈ ਤੇ ਬਿਮਾਰੀ ਤੋਂ ਵੀ ਬਹੁਤ ਘੱਟ ਇਹਨੂੰ ਜਿਹੜੀ ਬਿਮਾਰੀ ਦਾ ਅਟੈਕ ਹੁੰਦਾ ਏ। ਪਰ ਪਿਛਲੇ ਸਾਲਾਂ ਦੇ ਵਿੱਚ ਕਈ ਜ਼ਿਮੀਂਦਾਰ ਕਹਿ ਰਹੇ ਆ ਵੀ ਇਸ ਵੈਰਾਈਟੀ ਨੂੰ ਅਸੀਂ ਆਪਣੇ ਖੇਤ ਦੇ ਵਿੱਚ ਲਗਾਇਆ ਤੇ ਸਾਨੂੰ ਜਿਹੜਾ ਝਾੜ, ਬੰਪਰ ਝਾੜ ਇਹ ਤੋਂ ਨਹੀਂ ਮਿਲਿਆ। ਤੇ ਇੱਕ ਇਹਨੂੰ ਜਿਹੜੀ ਸਮੱਸਿਆ ਆਈ ਹੈ ਪਿਛਲੇ ਸਾਲਾਂ ਦੇ ਵਿੱਚ ਹਲਦੀ ਰੋਗ ਦੀ, ਹਲਦੀ ਰੋਗ ਦੀ ਬਹੁਤ ਜ਼ਿਆਦਾ ਸਮੱਸਿਆ ਆਈ ਹੈ। ਹਲਦੀ ਰੋਗ ਜੇ ਜ਼ਿਆਦਾ ਪੈ ਜਾਵੇ ਤਾਂ ਫਿਰ ਮੰਡੀਆਂ ਦੇ ਵਿੱਚ ਜਿਹੜੀ ਵਿਕਣ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਦਾਣਾ ਕਾਲਸ ਹੋ ਜਾਂਦੀ ਹੈ ਬਹੁਤ। ਅਤੇ ਪਿਛਲੇ ਸਾਲ ਵੀ ਜਿਹੜੀ 200-300 ਰੁਪਏ ਜਿਹੜਾ MSP rate ਤੋਂ ਘੱਟ ਜਿਹੜੀ ਕਿਸਾਨਾਂ ਨੇ ਵੇਚੀ ਹੈ। ਅਤੇ ਅੱਜ ਆਪਾਂ ਹਲਦੀ ਰੋਗ ਦਾ ਵੀ ਤੁਹਾਨੂੰ ਹੱਲ ਦੱਸੂਗੇ ਵੀ ਕਿਵੇਂ ਕਿਉਂ ਸਮੱਸਿਆ ਆਉਂਦੀ ਹੈ। ਪਹਿਲਾਂ ਤਾਂ ਕਿਸਾਨ ਭਰਾਵੋ, ਇਸ ਵੈਰਾਈਟੀ ਤੋਂ ਜੇ ਆਪਾਂ ਬੰਪਰ ਝਾੜ ਲੈਣਾ ਤਾਂ ਆਪਾਂ ਇਹਦੀ ਜਿਹੜੀ ਲਵਾਈ ਹੈ ਜੁਲਾਈ ਮਹੀਨੇ ਦੇ ਆਪਾਂ ਪਹਿਲੇ ਹਫ਼ਤੇ ਜਿਹੜੀ ਆਪਾਂ ਲਵਾਈ ਕਰਾਂਗੇ ਆਪਣੇ ਖੇਤ ਦੇ ਵਿੱਚ, ਤਾਂ ਇਸ ਵੈਰਾਈਟੀ ਤੋਂ ਆਪਾਂ ਬੰਪਰ ਝਾੜ ਲੈ ਸਕਦੇ ਹਾਂ। ਹੁਣ ਕਈ ਜ਼ਿਮੀਂਦਾਰ ਭਰਾ ਕੀ ਕਰਦੇ ਆ ਵੀ ਜਦੋਂ ਝੋਨੇ ਦੀ ਲਵਾਈ ਸ਼ੁਰੂ ਹੁੰਦੀ ਹੈ 10 ਜੂਨ ਤੋਂ, 5 ਜੂਨ ਤੋਂ, 20 ਜੂਨ ਤੋਂ, ਜੂਨ ਮਹੀਨੇ ਦੇ ਵਿੱਚ ਇਹਦੀ ਲਵਾਈ ਕਰ ਦਿੰਦੇ ਆ। ਅਤੇ ਲਵਾਈ ਕਰਨ ਤੋਂ ਬਾਅਦ ਕੀ ਸਮੱਸਿਆ ਆਉਂਦੀ ਕਿਸਾਨ ਭਰਾਵੋ, ਜਦੋਂ ਇਹ ਨਸਾਰਾ ਕਰਦੀ ਹੈ, ਨਸਾਰਾ ਇਹ 55 ਕੁ ਦਿਨ ਦੀ ਖੇਲ ਹੁੰਦੀ ਹੈ, 55 ਦਿਨ ਬਾਅਦ ਜਿਹੜੀ ਇਹ ਨਿਸਾਰਾ ਸ਼ੁਰੂ ਕਰ ਦਿੰਦੀ ਹੈ, ਉਸ ਟਾਈਮ ਜਿਹੜਾ ਟੈਂਪਰੇਚਰ ਜ਼ਿਆਦਾ ਹੁੰਦਾ, ਜਿਹਦੇ ਕਰਕੇ ਦਾਣੇ ਦੇ ਵਿੱਚ ਵਜ਼ਨ ਘੱਟ ਜਾਂਦਾ, ਦਾਣੇ ਦਾ ਸਾਈਜ਼ ਘੱਟ ਜਾਂਦਾ ਏ ਅਤੇ ਝਾੜ ਦੇ ਵਿੱਚ ਵੀ ਬਹੁਤ ਫਰਕ ਪੈਂਦਾ ਏ। ਪਰ ਜੇ ਤੁਸੀਂ ਇਹਨੂੰ ਲੇਟ ਲਗਾਓਗੇ ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ 10 ਜੁਲਾਈ ਤੱਕ, ਫਿਰ ਜਿਹੜਾ ਅੱਗੇ ਜਾ ਕੇ ਜਿਹੜਾ ਟੈਂਪਰੇਚਰ ਸਹੀ ਹੋ ਜਾਂਦਾ ਏ, ਫਰਕ ਪੈ ਜਾਂਦਾ ਏ ਬਹੁਤ, ਫਿਰ ਜਿਹੜਾ ਇਹ ਵੈਰਾਈਟੀ ਬੰਪਰ ਝਾੜ ਦਿੰਦੀ ਹੈ, ਪ੍ਰੋਪਰ ਜਿਹੜਾ ਦਾਣੇ ਦਾ ਸਾਈਜ਼ ਬਣਦਾ ਏ। ਕਿਉਂਕਿ ਜਿਹੜੇ ਕਿਸਾਨ ਭਰਾਵਾਂ ਨੇ ਆਲੂ ਲਾਉਣੇ ਆ, ਉਹ ਤਾਂ ਅਗੇਤੀ ਲਾ ਸਕਦੇ ਆ, ਕਿਉਂਕਿ ਉਹਨਾਂ ਨੂੰ ਗਾਹਾਂ ਅਗਲੀ ਫਸਲ ਦਾ ਲਾਲਚ ਹੁੰਦਾ ਵੀ ਆਪਾਂ ਆਪਣੀ ਹੋਰ ਦੂਜੀ ਫਸਲ ਲੇਟ ਹੋਊਗੀ। ਪਰ ਜਿਹਨੇ ਕਣਕ ਬੀਜਣੀ ਹੈ, ਉਹ ਅਗੇਤੀ ਲਾ ਕੇ ਕੋਈ ਫਾਇਦਾ ਨਹੀਂ। ਉਹ ਕਿਸਾਨ ਭਰਾ ਇਹਨੂੰ ਜੁਲਾਈ ਮਹੀਨੇ ਦੇ ਵਿੱਚ ਜੇ ਲਾਉਣਗੇ ਤਾਂ ਤੁਹਾਡੀ ਚੜ੍ਹਦੇ ਅਕਤੂਬਰ ਜਿਹੜੀ ਵੱਢੀ ਜਾਣੀ ਹੈ, ਤਾਂ ਵੀ ਆਪਣੇ ਕੋਲ ਬਹੁਤ ਜ਼ਿਆਦਾ ਜਿਹੜਾ ਟਾਈਮ ਹੁੰਦਾ। ਇਹ ਜਿਹੜੇ ਜ਼ਿਮੀਂਦਾਰ ਭਰਾ ਗਲਤੀਆਂ ਕਰਦੇ, ਇਸ ਵਾਰ ਇਹ ਗਲਤੀਆਂ ਤੋਂ ਬਚਣ ਅਤੇ ਤੁਹਾਡੇ ਵੀ ਜਿਹੜਾ ਬੰਪਰ ਝਾੜ ਆਊਗਾ। ਹੁਣ ਜਿਹੜੀ ਹਲਦੀ ਰੋਗ ਦੀ ਕਿਸਾਨ ਭਰਾਵੋ ਸਮੱਸਿਆ ਆਉਂਦੀ ਹੈ, ਕਿਸਾਨ ਭਰਾਵਾਂ ਜ਼ਿਮੀਂਦਾਰ ਭਰਾਵਾਂ 'ਤੇ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਹੁਣ ਹਲਦੀ ਰੋਗ ਦੀ ਸਮੱਸਿਆ ਆਉਣ ਦਾ ਕਾਰਨ ਹੈਗਾ ਕਿਸਾਨ ਭਰਾਵੋ ਯੂਰੀਆ। ਹੁਣ ਸਾਰੇ ਜ਼ਿਮੀਂਦਾਰ ਕਹੀ ਜਾਂਦੇ ਆ ਵੀ pr 126 ਜਿਹੜੀ ਯੂਰੀਆ ਵੱਧ ਲੈਂਦੀ ਹੈ। ਕਿਸਾਨ ਭਰਾਵੋ, ਇਹਦੇ ਵਿੱਚ ਕੋਈ ਵੀ ਉਹ ਨਹੀਂ, ਯੂਰੀਆ ਇਹ ਉਨਾ ਹੀ ਲੈਂਦੀ ਹੈ। ਆਪਾਂ ਜੇ ਵੱਧ ਪਾਉਣਾ ਚਾਹੁੰਦੇ ਹਾਂ ਤਾਂ ਥੋੜ੍ਹਾ ਆਪਾਂ ਵੱਧ ਪਾ ਸਕਦੇ। ਆਮ ਵੈਰਾਈਟੀਆਂ ਦੇ ਵਿੱਚ ਆਪਾਂ 3 ਥੈਲੇ ਆਪਾਂ ਯੂਰੀਏ ਦੇ ਪਾਉਂਦੇ ਆ, ਅਤੇ ਇਹਦੇ ਵਿੱਚ ਮੰਨ ਕੇ ਚੱਲੋ ਆਪਾਂ ਅੱਧਾ ਥੈਲਾ ਵੱਧ ਪਾ ਸਕਦੇ ਹਾਂ, 3.5 ਥੈਲੇ ਆਪਾਂ 1 ਏਕੜ ਦੇ ਵਿੱਚ ਪਾ ਸਕਦੇ ਹਾਂ। ਪਰ ਜ਼ਿਮੀਂਦਾਰ ਭਰਾ ਕੀ ਕਰਦੇ ਆ, 5-5 ਥੈਲੇ 1 ਏਕੜ ਦੇ ਵਿੱਚ pr 126 ਦੇ ਵਿੱਚ ਪਾਉਂਦੇ ਆ। ਉਹਦੇ ਕਾਰਨ ਜਿਹੜੀ ਇਹਨੂੰ ਡੋਡੀ ਪੈਣ ਦੀ, ਹਲਦੀ ਰੋਗ ਦੀ ਜਿਹੜੀ ਬਾਅਦ ਦੇ ਵਿੱਚ ਵੱਧ ਸਮੱਸਿਆ ਆਉਂਦੀ ਆ। ਤੁਸੀਂ ਵਰਤ ਕੇ ਦੇਖ ਲਿਓ, ਪਰ ਇਹਨੂੰ ਜਿਹੜੀ ਡੋਡੀ ਆ, ਹਲਦੀ ਰੋਗ ਦੀ ਸਮੱਸਿਆ ਆਉਂਦੀ ਜ਼ਰੂਰ ਹੈ, ਆਉਂਦੀ ਇਹਨੂੰ ਜ਼ਰੂਰ ਹੈ। ਪਰ ਜੇ ਤੁਸੀਂ ਯੂਰੀਏ ਦੇ ਸਹੀ ਜਿਵੇਂ 3.5 ਥੈਲੇ ਜਾਂ 3 ਥੈਲੇ 1 ਏਕੜ ਦੇ ਵਿੱਚ ਪਾਓਗੇ ਤਾਂ ਜਿਹੜਾ ਤੁਹਾਡਾ ਨੁਕਸਾਨ ਨਹੀਂ ਹੋਊਗਾ, ਜੀਰੀ ਸਾਫ਼ ਹੋਊਗੀ। ਕੋਈ ਉਹਦੇ ਵਿੱਚ ਆਪਾਂ ਕਹਿ ਨਹੀਂ ਸਕਦੇ ਵੀ ਜੀ ਜੀਰੀ ਖਰਾਬ ਹੋਊਗੀ, ਕਾਲਸ ਹੋਊਗੀ, ਕਾਲੀ ਹੋਊਗੀ, ਬਿਲਕੁਲ ਠੀਕ ਤੁਹਾਡੀ ਜੀਰੀ ਹੋਊਗੀ ਅਤੇ ਪ੍ਰੋਪਰ ਜਿਹੜਾ ਮੰਡੀ ਦੇ ਵਿੱਚ ਜਿਹੜਾ ਰੇਟ ਹੈ ਉਹ ਰੇਟ ਤੁਹਾਡੀ ਵਿਕੂਗੀ। ਅਤੇ ਇਸ ਤਰੀਕੇ ਦੇ ਨਾਲ ਇਸ ਵਾਰ ਜੇ ਤੁਸੀਂ pr 126 ਲਾ ਰਹੇ ਹੋ ਤਾਂ ਯੂਰੀਆ ਦੇਖ ਕੇ ਪਾਇਓ, ਜ਼ਿਆਦਾ ਜਿਹੜੀ ਓਵਰਡੋਜ਼ ਨਾ ਪਾਓ, ਜਿਹਦੇ ਕਾਰਨ ਜਿਹੜੀ ਬਿਮਾਰੀਆਂ ਵੱਧ ਲੱਗਦੀ ਹੈ, ਹੋਰ ਬਿਮਾਰੀਆਂ ਵੀ ਵੱਧ ਲੱਗਦੀ ਹੈ। ਅਤੇ ਬਾਕੀ ਝਾੜ ਇੱਕ ਪਨੀਰੀ 'ਤੇ, ਹੁਣ ਕਿਸਾਨ ਭਰਾ ਪਨੀਰੀ ਬੀਜ ਦਿੰਦੇ ਆ ਅਤੇ 30 30 35 35 ਦਿਨ ਦੀ ਜਿਹੜੀ pr 126 ਦੀ ਪਨੀਰੀ ਖੇਤ ਦੇ ਵਿੱਚ ਲਾਉਂਦੇ ਆ, ਉਹ ਗਲਤ ਹੈ, ਕਿਉਂਕਿ ਹੋਰ ਆਪਾਂ ਕੋਈ ਵੀ ਵੈਰਾਈਟੀ ਹੈ, ਉਹਦੀ ਪਨੀਰੀ ਜੇ 2 ਦਿਨ ਲੇਟ ਹੋ ਗਈ ਲਾਉਣ ਨੂੰ ਤਾਂ ਆਪਾਂ ਲਾ ਸਕਦੇ ਹਾਂ, ਪਰ ਇਹ ਵੈਰਾਈਟੀ ਦੀ ਜੇ ਆਪਾਂ ਪਨੀਰੀ 2 ਦਿਨ ਵੀ ਆਪਣੀ ਲੇਟ ਹੋ ਗਈ ਤਾਂ ਜਿਹੜਾ ਝਾੜ ਦੇ ਵਿੱਚ ਜ਼ਰੂਰ ਫਰਕ ਪੈਣਾ ਹੀ ਪੈਣਾ। ਅਸਲੀ ਜਿਹੜੀ ਤੁਸੀਂ ਇਸ ਵਾਰ ਵੀ ਜੇ ਲਾਉਣ ਬਾਰੇ ਸੋਚ ਰਹੇ ਹੋ ਤਾਂ 25 ਕੁ ਦਿਨਾਂ ਦੀ ਜਿਹੜੀ ਪਨੀਰੀ ਹੈ, ਵਧੀਆ ਤਰੀਕੇ ਨਾਲ ਉਹਦੀ ਬਿਜਾਈ ਕਰੋ ਅਤੇ ਉਹਨੂੰ ਵਧੀਆ ਸਪਰੇਅ ਕਰਕੇ ਤਾਕਤ ਵਾਲੀ ਉਹਨੂੰ ਤਾਕਤ ਦਿਓ ਵੀ ਛੇਤੀ ਤਿਆਰ ਹੋ ਜਾਵੇ। 25 ਦਿਨ ਦੇ ਵਿੱਚ ਤਿਆਰ ਕਰਕੇ ਖੇਤ ਦੇ ਵਿੱਚ ਲਾ ਦਿਓ, ਉਹ ਪਨੀਰੀ ਤੁਹਾਡੀ ਵੱਧ ਚੱਲੂਗੀ, ਬੂਝਾ ਦੇਖਿਓ ਉਹਦਾ, ਅਤੇ ਬਾਅਦ ਦੇ ਵਿੱਚ ਐਂਡ 'ਤੇ ਝਾੜ ਦੇ ਵਿੱਚ ਤੁਹਾਨੂੰ ਫਰਕ ਜ਼ਰੂਰ ਮਿਲੂਗਾ। ਅਤੇ ਕਿਸਾਨ ਭਰਾਵਾਂ ਕੋਲ ਰਕਬਾ ਵੱਧ ਹੁੰਦਾ ਹੈ ਅਤੇ ਪਨੀਰੀ ਇਕੱਠੀ ਬੀਜ ਦਿੰਦੇ ਆ, ਇੱਕ ਦਿਨ ਕੰਮ ਨਿਬੇੜ ਦਿੰਦੇ ਆ। ਅਤੇ ਜੀਰੀ ਦੀ ਲਵਾਈ ਹੈ ਜਿਹੜੀ ਇੱਕ ਦਿਨ ਦੇ ਵਿੱਚ ਨਹੀਂ ਹੁੰਦੀ, ਥੋੜ੍ਹਾ ਥੋੜ੍ਹਾ ਰੋਜ਼ ਥੋੜ੍ਹੀ ਥੋੜ੍ਹੀ ਹੁੰਦੀ ਹੈ, ਜਿਹਦੇ ਕਾਰਨ ਪਨੀਰੀ ਪੱਕੜ ਹੋ ਜਾਂਦੀ ਹੈ। ਅਤੇ ਜੇ ਤੁਸੀਂ ਤੁਹਾਡੇ ਕੋਲ ਰਕਬੇ ਦੇ ਹਿਸਾਬ ਦੇ ਨਾਲ ਜਿਹੜੀ ਪਨੀਰੀ ਹੈ 2-3 ਸ਼ਿਫਟਾਂ ਦੇ ਵਿੱਚ ਬੀਜੋ, ਥੋੜ੍ਹੀ ਜਿਹੀ ਅੱਜ ਬੀਜਤੀ, ਥੋੜ੍ਹੀ ਜਿਹੀ ਪਰਸੋਂ ਨੂੰ ਬੀਜਤੀ, ਇਸ ਹਿਸਾਬ ਦੇ ਨਾਲ ਜਿਹੜੀ ਪਨੀਰੀ ਬੀਜੋ ਅਤੇ ਤੁਹਾਨੂੰ ਬਹੁਤ ਚੰਗਾ ਝਾੜ ਮਿਲੂਗਾ pr 126 ਦੇ ਬਾਰੇ। ਬਾਕੀ ਕਮੈਂਟਾਂ 'ਚ ਦੱਸ ਦਿਓ ਵੀ ਹੋਰ ਆਪਾਂ ਤੁਹਾਨੂੰ ਕੀ ਜਾਣਕਾਰੀ ਚਾਹੀਦੀ, ਆਪਾਂ ਉਹਦੇ 'ਤੇ ਵੀ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੂਗੇ। ਅਤੇ ਬਾਕੀ ਚੈਨਲ 'ਤੇ ਹੁਣ ਵੀਡੀਓ ਆਉਂਦੀਆਂ ਰਹਿਣਗੀਆਂ, ਅਤੇ ਪਿਆਰ ਦਿਓ ਅਤੇ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।